ਜੀ ਸਤਿ ਸ਼੍ਰੀ ਅਕਾਲ ਜੀ। ਆਪਾਂ ਦੇਖ ਸਕਦੇ ਹੋ ਦੁਬਈ ਦੇ ਵਿੱਚ ਘੁੰਮ ਰਹੇ ਸੀ। ਦੁਬਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਜ਼ਿਆਦਾ ਸੋਹਣਾ ਤੇ ਖੂਬਸੂਰਤ ਆ, ਮੈਂ ਕਹਿੰਦਾ ਕੋਈ ਅੰਤ ਨਹੀਂ ਵੀ ਇੰਨੀ ਕੁ ਜ਼ਿਆਦਾ ਸੋਹਣੀ ਖੂਬਸੂਰਤ ਜਗ੍ਹਾ ਆ ਦੁਬਈ ਦੇ ਵਿੱਚ। ਤੇ ਬਾਕੀ ਇਹ ਪੂਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ, ਸਕਿੱਪ ਨਾ ਕਰਿਓ। ਤੁਹਾਨੂੰ ਉਰੇ ਵੱਖੋ ਵੱਖਰੀਆਂ ਮਤਲਬ ਦੇਸ਼ਾਂ ਦੇ ਹਰ ਇੱਕ ਚੀਜ਼ਾਂ ਦਿਖਾ ਰਹੇ ਨੇ ਤੇ ਜ਼ਰੂਰ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਲਓ ਜੀ। ਆਪਾਂ ਦੁਬਈ ਦੇ ਵਿੱਚ ਗਲੋਬਲ ਵਿਲੇਜ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ ਇਸ ਦਾ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ। ਤੇ ਜ਼ਰੂਰ ਇਸ ਵੀਡੀਓ ਨੂੰ ਪੂਰੀ ਦੇਖ ਲਿਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੁਸੀਂ ਉਰੇ ਦਾ ਨਜ਼ਾਰਾ ਦੇਖੋ, ਉਧਰੋਂ ਸੂਰਜ ਛਿਪ ਰਿਹਾ, ਬਾਕੀ ਦੁਨੀਆ ਭਰ ਤੋਂ ਦੁਨੀਆ ਆ ਰਹੀ ਆ। ਇੱਥੇ ਦਾ ਵਿਊ ਇੰਨਾ ਕੁ ਜ਼ਿਆਦਾ ਸੋਹਣਾ ਆ ਰਾਤ ਦਾ, ਮੈਂ ਕਹਿੰਦਾ ਤੁਹਾਡਾ ਮਨ ਖੁਸ਼ ਹੋ ਜਾਊਗਾ। ਤੁਹਾਡੇ ਦਿੱਤੇ ਪੈਸੇ ਜਿਹੜੀਆਂ ਟਿਕਟਾਂ ਕਟਾਉਂਗੇ ਮੰਨ ਲਓ ਤੁਹਾਡੇ ਪੂਰੇ ਹੋ ਜਾਣਗੇ। ਇੱਥੇ ਸਾਹਮਣੇ ਤੁਹਾਨੂੰ ਟਿਕਟ ਘਰ ਦਿਖ ਰਿਹਾ, ਉਰੋਂ ਆਪਣੇ ਦੋਸਤ ਮਿੱਤਰ ਟਿਕਟਾਂ ਲੈ ਰਹੇ ਨੇ, ਲਾਈਨ 'ਚ ਲੱਗੇ ਹੋਏ ਨੇ। ਟਿਕਟਾਂ ਲੈ ਕੇ ਆਪਾਂ ਅੰਦਰ ਜਾਵਾਂਗੇ। ਟਿਕਟ ਲਿਜਾਏ ਤੋਂ ਬਿਨਾਂ ਤੁਸੀਂ ਅੰਦਰ ਨਹੀਂ ਜਾ ਸਕਦੇ। ਬਹੁਤ ਜ਼ਿਆਦਾ ਸੋਹਣਾ ਪਿੰਡ ਕਹਿ ਸਕਦੇ ਹੋ, ਐਡਾ ਕੁ ਜ਼ਿਆਦਾ ਖੂਬਸੂਰਤ ਆ, ਤੁਹਾਡੇ ਮਨ ਨੂੰ ਸ਼ਾਂਤੀ ਆ ਜਾਊਗੀ। ਤੁਹਾਨੂੰ ਦੁਬਈ ਪਹੁੰਚ ਕੇ ਮੰਨ ਲਓ ਦੁਬਈ ਦਾ ਤੁਹਾਡਾ ਖਰਚਾ ਵਰਚਾ ਸਭ ਪੂਰਾ ਹੋ ਜਾਊਗਾ, ਮਤਲਬ ਅੰਦਰ ਦੇਖ ਕੇ। ਅੰਦਰ ਇੰਨੀਆਂ ਕੁ ਜ਼ਿਆਦਾ ਖੂਬਸੂਰਤ ਜਗ੍ਹਾ ਨੇ, ਤੁਹਾਡੀ ਰੂਹ ਖੁਸ਼ ਹੋ ਜਾਊਗੀ। ਚੈੱਕ ਕਰੋ ਅੰਦਰਲਾ ਵਿਊ, ਆਪਾਂ ਅੰਦਰ ਪਹੁੰਚ ਗਏ ਹਾਂ। ਤੁਸੀਂ ਆਲੇ ਦੁਆਲੇ ਦਾ ਏਰੀਆ ਦੇਖੋ, ਆਲੇ ਦੁਆਲੇ ਖੂਬਸੂਰਤ ਦੇਖੋ, ਲਾਈਟਿੰਗ ਦੇਖੋ, ਇੰਨੀ ਕੁ ਜ਼ਿਆਦਾ ਸੋਹਣੀ ਆ ਤੇ ਦੁਨੀਆ ਭਰ ਤੋਂ ਦੁਨੀਆ ਆਈ ਹੋਈ ਆ। ਜਿਹੜੀਆਂ ਤੁਸੀਂ ਫੋਟੋਆਂ ਸੀਨਰੀਆਂ ਦੇ ਵਿੱਚ ਦੇਖਦੇ ਹੋਵੋਗੇ ਨਾ ਦੋਸਤੋ, ਉਸ ਤਰ੍ਹਾਂ ਦੇ ਤੁਹਾਨੂੰ ਮਹਿਸੂਸ ਹੋਊਗਾ। ਸਾਹਮਣੇ ਹੈ ਨਾ ਫੋਟੋਆਂ, ਤਸਵੀਰਾਂ, ਮਤਲਬ ਸੀਨਰੀਆਂ ਦੇ ਵਿੱਚ ਇਹ ਚੀਜ਼ਾਂ ਲੱਗੀਆਂ ਹੁੰਦੀਆਂ ਨੇ। ਮੈਂ ਕਹਿੰਦਾ ਤੁਹਾਡੇ ਮਨ ਨੂੰ ਸ਼ਾਂਤੀ ਆਊਗੀ ਯਾਰ ਉਰੇ ਆ ਕੇ। ਇੱਥੇ ਅਲੱਗ-ਅਲੱਗ ਕੰਟਰੀਆਂ ਦੀਆਂ ਮਤਲਬ ਅਲੱਗ-ਅਲੱਗ ਸਟਾਲਾਂ ਲੱਗੀਆਂ ਹੋਈਆਂ ਨੇ, ਵੱਖੋ ਵੱਖਰੇ ਪਿੰਡ ਕਹਿ ਸਕਦੇ ਹੋ ਪੰਜਾਬੀ ਭਾਸ਼ਾ 'ਚ ਵੀ ਬਹੁਤ ਜ਼ਿਆਦਾ ਵੱਡਾ ਪਿੰਡ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਰੋ ਚੈੱਕ ਦੁਬਈ ਦੇ ਵਿੱਚ ਜਿਹੜਾ ਗਲੋਬਲ ਵਿਲੇਜ ਦੇ ਵਿੱਚ ਆਪਾਂ ਗਏ ਹੋਏ ਹਾਂ ਤੇ ਦੁਬਈ ਦੀ ਬਿਲਕੁਲ ਖੂਬਸੂਰਤ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ।
ਸਾਰੇ ਦੇਸ਼ਾਂ ਨੂੰ ਮਿਲਾ ਕੇ ਉਰੇ ਮਤਲਬ ਸਾਰੇ ਦੇਸ਼ਾਂ ਦੀ ਸਟਾਲਾਂ ਲਾਈਆਂ ਹੋਈਆਂ ਨੇ, ਮਤਲਬ ਅਲੱਗ-ਅਲੱਗ ਕੰਟਰੀਆਂ ਦੀਆਂ।
ਜਿਵੇਂ ਤੁਸੀਂ ਸੀਨਰੀਆਂ ਦੇ ਵਿੱਚ ਇਹ ਚੀਜ਼ਾਂ ਦੇਖਦੇ ਹੋ ਨਾ, ਉਸ ਤਰ੍ਹਾਂ ਦੀ ਐਨ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਆਪਾਂ।
ਬਾਕੀ ਵਿਊ ਰਾਤ ਦਾ ਮੈਂ ਕਹਿੰਦਾ ਸਿਰੇ ਆ ਸਿਰੇ ਬਾਈ ਜੀ।
ਇਹ ਸੀਨਰੀਆਂ ਇਹਨਾਂ ਦੀਆਂ ਬਣਾਈਆਂ ਹੁੰਦੀਆਂ ਨੇ।
ਤੁਸੀਂ ਚੈੱਕ ਕਰ ਲਓ, ਤੁਹਾਡੇ ਸਾਹਮਣੇ ਚੱਲ ਰਿਹਾ ਸਕਰੀਨ ਦੇ ਉੱਪਰ ਹੈ ਨਾ।
ਆਪਾਂ ਤੁਹਾਨੂੰ ਬਿਲਕੁਲ ਲਾਈਵ ਦੇ ਵਿੱਚ ਇਹਦੀਆਂ ਤਸਵੀਰਾਂ ਦਿਖਾ ਰਹੇ ਹਾਂ ਗਲੋਬਲ ਵਿਲੇਜ ਦੁਬਈ ਦੀਆਂ।
ਜੇ ਵੀਡੀਓ ਚੰਗੀ ਲੱਗ ਰਹੀ ਆ ਤਾਂ ਸ਼ੇਅਰ ਜ਼ਰੂਰ ਕਰੀ ਜਾਓ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਤੇ ਕਰੋ ਚੈੱਕ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ।
ਬਾਕੀ ਤੁਸੀਂ ਅੱਗੇ ਤੱਕ ਵੀਡੀਓ ਪੂਰੀ ਦੇਖ ਲਓ।
ਬਹੁਤ ਸੋਹਣਾ ਉਰੇ ਦਾ ਵਿਊ ਆ।
ਦੁਨੀਆ ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ, ਫੋਟੋਆਂ ਖਿੱਚ ਖਿੱਚ ਕੇ ਤੁਹਾਡੇ ਫੋਨ ਜ਼ਰੂਰ ਭਰ ਜਾਣਗੇ। ਫੋਨ ਵੀ ਘੱਟੋ ਘੱਟ ਤੁਹਾਡੇ ਲਵੇ ਮੈਮਰੀ ਉਹਦੀ ਵੱਡੀ ਹੋਣੀ ਚਾਹੀਦੀ ਆ, ਜਿਹੜੇ ਹਿਸਾਬ ਨਾਲ ਤੁਸੀਂ ਉਰੇ ਫੋਟੋਆਂ ਕਲਿੱਕ ਕਰੋਗੇ। ਬਾਕੀ ਆਹ ਚੈੱਕ ਕਰੋ, ਇੱਧਰੋਂ ਸ਼ਹਿਦ ਦੀ ਮਾਰਕੀਟ ਆ ਗਈ, ਮਤਲਬ ਸ਼ਹਿਦ, ਕਾਜੂ, ਬਦਾਮ, ਦਾਖਾਂ, ਮਤਲਬ ਬਹੁਤ ਕੁਛ ਉਰੇ ਤੁਹਾਨੂੰ ਦੇਖਣ ਨੂੰ ਮਿਲੂਗਾ। ਖਰੀਦਣਾ ਨਾ ਖਰੀਦਣਾ ਤੁਹਾਡੇ ਮਨ ਦੀ ਮਰਜ਼ੀ ਆ। ਬਾਕੀ ਜਿਹੜਾ ਸ਼ਹਿਦ ਦੇਖ ਰਹੇ ਹੋ ਇੱਧਰੋਂ ਖੱਬੇ ਪਾਸੇ ਸ਼ਹਿਦ ਆਪਾਂ ਦਿਖਾਉਂਦੇ ਹਾਂ ਅੱਗੇ ਸੈਂਪਲ ਤੁਹਾਨੂੰ।
ਆਹ ਆਪਣੇ ਇੰਡੀਆ ਵਾਲੀਆਂ ਆਈਟਮਾਂ ਵੀ ਪਈਆਂ ਨੇ ਉੱਥੇ, ਮਤਲਬ ਹੈ ਨਾ, ਮਗਾਂ ਵਗੈਰਾ, ਦਾਖਾਂ, ਇਲਾਇਚੀਆਂ, ਲੌਂਗ, ਸਾਰੀ ਚੀਜ਼ ਤੁਹਾਨੂੰ ਉਰੇ ਮਿਲੂਗੀ। ਅਤੇ ਰੇਟ ਇਹਨਾਂ ਦਾ ਇੱਧਰਲੇ ਹੁੰਦੇ ਨੇ ਦੋਸਤੋ ਥੋੜ੍ਹੇ ਜਿਹੇ ਹਾਈ ਕੁਆਲਿਟੀ ਹੋਣਗੇ, ਬਾਕੀ ਪਿਓਰਟੀ ਉਰੇ ਹੋਊਗੀ। ਤੁਹਾਡੇ ਸਾਹਮਣੇ ਚੱਕੀਆਂ ਸਭ ਕੁਛ ਲਾਇਆ ਹੋਊਗਾ। ਇੱਧਰਲੇ ਪਾਸੇ ਸ਼ਹਿਦ ਦੇਖ ਸਕਦੇ ਹੋ, ਇਹ ਸਾਰੀ ਸ਼ਹਿਦ ਦੀ ਵੈਰਾਈਟੀ ਪਈ ਆ। 200 ਰੁਪਏ ਕਿਲੋ ਤੋਂ ਸ਼ੁਰੂ ਆ। ਮੰਨ ਲਓ ਇੱਧਰਲਾ 200 ਰੁਪਈਆ, ਆਪਣੇ ਇੱਧਰ ਅੱਜ ਦਾ ਰੇਟ ਜਿਹੜਾ 25, 24.5, 25 ਰੁਪਏ ਚੱਲ ਰਿਹਾ, ਉਹਦੇ ਨਾਲ ਤੁਸੀਂ ਗੁਣਾ ਕਰ ਸਕਦੇ ਹੋ। ਆਹ ਵੀ ਚੈੱਕ ਕਰੋ ਤੁਸੀਂ ਸ਼ਹਿਦ, ਬਾਈ ਆਪਾਂ ਨੂੰ ਚੈੱਕ ਕਰਾਉਣ ਲੱਗਿਆ। ਬਾਈ ਕਹਿੰਦਾ ਬਿਲਕੁਲ ਸ਼ੁੱਧ ਆ। ਆਹ ਚਮਚੇ ਜਿਹੇ 'ਤੇ ਪਾ ਕੇ ਤੁਹਾਨੂੰ ਦਊਗਾ, ਤੁਸੀਂ ਟੇਸਟ ਕਰ ਸਕਦੇ ਹੋ। ਟੇਸਟ ਨਾ ਵਧੀਆ ਲੱਗੇ ਕੋਈ ਚੱਕਰ ਨਹੀਂ, ਤੁਸੀਂ ਚੈੱਕ ਕਰੋ ਪਹਿਲਾਂ ਚਮਚੇ 'ਤੇ ਲਾ ਕੇ। ਬਾਈ ਸੈਂਪਲ ਦਿਖਾ ਰਿਹਾ। ਇਹਦੀ ਵੀ ਸ਼ਹਿਦ ਦੀ ਵੀ ਮੈਂ ਕਹਿੰਦਾ ਬਹੁਤ ਵੈਰਾਈਟੀਆਂ ਨੇ, ਜਿੰਨੀਆਂ ਤੁਹਾਨੂੰ ਦਿਖ ਰਹੀਆਂ ਨੇ ਸਾਹਮਣੇ, ਇਹ ਅਲੱਗ-ਅਲੱਗ ਤਰ੍ਹਾਂ ਦਾ ਸ਼ਹਿਦ ਆ ਤੁਹਾਨੂੰ ਮਿਲੂਗਾ। 200 ਰੁਪਏ ਕਿਲੋ ਆ, ਮੰਨ ਲਓ ਇੱਧਰਲਾ ਤਕਰੀਬਨ 5000 ਰੁਪਏ ਕਿਲੋ ਹੋ ਗਿਆ ਆਪਣਾ ਇੰਡੀਆ ਦੇ ਹਿਸਾਬ ਨਾਲ। ਅਤੇ ਬਾਕੀ ਹੋਰ ਵੀ ਬਹੁਤ ਚੀਜ਼। ਹਾਂਜੀ, ਹੁਣ ਆਪਾਂ ਤੁਹਾਨੂੰ ਹਨੀ ਦਾ ਰੇਟ ਦਿਖਾਉਂਦੇ ਆ, ਜਿਹੜਾ ਹਨੀ ਬਿਲਕੁਲ ਪਿਓਰ ਆ, ਸ਼ੁੱਧ। ਅਤੇ ਤੁਸੀਂ ਦੇਖ ਸਕਦੇ ਹੋ ਹਨੀ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਮਿਲ ਜੂਗੀ। ਰੇਟ ਇਹਦਾ ਹੈਗਾ 200 ਰੁਪਏ ਦੁਬਈ ਦਾ, ਇੱਧਰਲਾ ਰੇਟ 200 ਆ। ਮੰਨ ਲਓ ਆਪਣਾ ਹੋ ਗਿਆ ਤਕਰੀਬਨ 5000 ਦੇ ਏੜ ਗੇੜ ਲਾ ਲਓ, 25 ਰੁਪਏ ਨੂੰ 5000 ਰੁਪਏ ਕਿਲੋ ਹੋ ਗਿਆ ਦੋਸਤੋ। ਬਾਕੀ ਇਹਦੇ ਵਿੱਚ ਵੈਰਾਈਟੀਆਂ ਜਿਹੜੀਆਂ ਦੇਖ ਰਹੇ ਹੋ ਤੁਸੀਂ ਕੰਚ ਦੇ ਵਿੱਚ ਬਰਤਨਾਂ 'ਚ ਪਾਈਆਂ ਹੋਈਆਂ ਨੇ, ਸਾਰੀਆਂ ਦੇ ਵਿੱਚ ਵੱਖੋ ਵੱਖਰਾ ਕਿਸਮ ਦਾ ਮਤਲਬ ਸ਼ਹਿਦ ਮਿਲ ਜੂਗਾ, ਹਨੀ ਮਿਲ ਜੂਗਾ ਤੁਹਾਨੂੰ। ਅਤੇ ਕੁਆਲਿਟੀ ਮੈਂ ਕਹਿੰਦਾ ਬਾ ਕਮਾਲ ਆ, ਆਪਣੇ ਇੰਡੀਆ ਨਾਲੋਂ ਬਹੁਤ ਜ਼ਿਆਦਾ ਪਿਓਰਟੀ ਮਿਲ ਰਹੀ ਹੈ ਇਸ ਟਾਈਮ ਉਰੇ। ਅਤੇ ਬਾਕੀ ਤੁਸੀਂ ਲੈਣਾ ਚਾਹੁੰਦੇ ਹੋ, ਸਟਾਲਾਂ ਲੱਗੀਆਂ ਹੋਈਆਂ ਨੇ ਦੁਬਈ ਦੇ ਵਿੱਚ, ਜਿਹੜਾ ਗਲੋਬਲ ਵਿਲੇਜ ਬਣਿਆ ਹੋਇਆ ਉੱਥੇ ਸਟਾਲਾਂ ਵੱਖੋ ਵੱਖਰੀਆਂ ਲੱਗੀਆਂ ਹੋਈਆਂ ਨੇ। ਹਰੇਕ ਤਰ੍ਹਾਂ ਦਾ, ਹਰੇਕ ਕੰਟਰੀ ਦੀਆਂ ਅਲੱਗ-ਅਲੱਗ ਸਟਾਲਾਂ ਨੇ। ਮੰਨ ਲਓ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਉਰੇ ਹਨੀ ਦੀ ਹੀ।
ਲਓ ਜੀ, ਕਰੋ ਚੈੱਕ, ਇੱਥੇ ਵੱਖੋ ਵੱਖਰੀਆਂ ਤੁਹਾਨੂੰ ਸਟਾਲਾਂ ਮਿਲ ਜਾਣਗੀਆਂ ਤੇ ਟੇਸਟ ਇਹਨਾਂ ਦੇ ਬਹੁਤ ਜ਼ਿਆਦਾ ਵੱਖਰੇ ਨੇ ਇੰਡੀਆ ਨਾਲੋਂ।
The best honey.
Best ਹਨੀ, ਬਿਲਕੁਲ ਬਿਲਕੁਲ।
This mute.
ਲਓ ਜੀ, ਨਹੀਂ ਨਹੀਂ, thank you, thank you. ਤੇ ਇੰਡੀਆ ਨਾਲੋਂ ਬਹੁਤ ਵੱਖਰੇ ਹਨੀ ਤੁਹਾਨੂੰ ਮਿਲ ਜਾਣਗੇ ਉਰੇ ਤੇ ਟੇਸਟ ਇਹਨਾਂ ਦਾ ਬਹੁਤ ਵੱਖਰਾ ਆ। ਕਰੋ ਚੈੱਕ, ਬਹੁਤ ਤਰ੍ਹਾਂ ਦੇ ਹਨੀ ਤੁਹਾਨੂੰ ਮਿਲ ਜਾਣਗੇ। Thank you. ਕਰੋ ਚੈੱਕ, ਜੇ ਕੋਈ ਵੀ ਆਪਣੇ ਇੰਡੀਆ ਤੋਂ ਆ ਰਿਹਾ ਤਾਂ ਇਹਨਾਂ ਲਵੋ, ਬਾਈ ਸਾਹਿਬ ਹੋਣਾਂ ਲਵੋ ਤੁਸੀਂ ਜ਼ਰੂਰ ਲੈ ਕੇ ਜਾਇਓ। ਤੇ ਟੇਸਟ ਇਹਦਾ ਬਹੁਤ ਜ਼ਿਆਦਾ ਵੱਖਰਾ ਆ, ਕਰੋ check.
Which honey you want?
ਬਹੁਤ ਅੱਛਾ taste, ਹਾਂਜੀ, ਬਿਲਕੁਲ ਓਰੀਜਨਲ।
This is the best Original is the best.
ਜੀ, ਬੈਸਟ, ਹਾਂਜੀ। ਤੇ ਕਿਸੇ ਨੇ ਵੀ ਲੈਣਾ ਹੋਵੇ ਉਰੇ ਹਨੀ ਤੁਹਾਨੂੰ ਬਿਲਕੁਲ ਸਸਤੇ, ਮਤਲਬ ਇੱਧਰਲੇ ਹਿਸਾਬ ਨਾਲ 200 ਰੁਪਏ ਦਿਨਾਰ ਦਾ ਇਹ ਮਿਲੂਗਾ ਹਨੀ, ਤੇ ਜਿਹਦੇ ਵਿੱਚ ਵੱਖਰੀ ਵੱਖਰੀ ਕੁਆਲਿਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ।
Which honey you want, brother?
ਇਸ ਪਾਸੇ ਦੋਸਤੋ ਮਤਲਬ ਗਾਣ ਵਜਾਉਣ ਦਾ ਚੱਲਦਾ ਆ। ਇੱਧਰੋਂ ਬੂਟ, ਸ਼ੂਜ਼, ਜਰਾਬਾਂ, ਹਰ ਇੱਕ ਚੀਜ਼ ਉਰੋਂ ਮਿਲ ਜੂਗੀ। ਇਹ ਇਹਨਾਂ ਦੀ ਇੱਧਰਲੇ ਪਾਸੇ ਵਾਲੀ ਸਟਾਲ ਲੱਗੀ ਹੋਈ ਆ, ਜਿਹਦੇ ਵਿੱਚ ਮਤਲਬ ਅਲੱਗ-ਅਲੱਗ ਕਾਊਂਟਰ ਲੱਗੇ ਹੋਏ ਨੇ। ਉਹਨਾਂ ਦੇ ਉੱਪਰ, ਸਟਾਲਾਂ ਦੇ ਉੱਪਰ ਵੱਖੋ ਵੱਖਰੀਆਂ ਤੁਹਾਨੂੰ ਕਿਸਮ ਦੀਆਂ ਚੀਜ਼ਾਂ ਮਿਲ ਜਾਣਗੀਆਂ। ਆਹ ਵੀ ਸਾਹਮਣੇ ਦੇਖ ਸਕਦੇ ਹੋ ਵੀ ਇਹਨਾਂ ਦੇ ਜਿਹੜਾ ਕਲਚਰ ਦੇ ਹਿਸਾਬ ਨਾਲ ਤੁਹਾਨੂੰ ਉਰੇ ਹਰ ਇੱਕ ਚੀਜ਼ ਇਹਨਾਂ ਨੇ ਡੈਮੋ 'ਤੇ ਲਾਈ ਹੁੰਦੀ ਆ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਖਰੀਦ ਵੀ ਸਕਦੇ ਹੋ। ਮਾਲਾ, ਤਸਵੀਰਾਂ ਤੇ ਸ਼ਾਂਪਾਂ, ਛੱਲੇ, ਸਾਰਾ ਕੁਝ ਤੁਹਾਨੂੰ ਉਰੋਂ ਮਿਲ ਜੂਗਾ। ਤਸਬੀਹ ਦੇਖ ਸਕਦੇ ਹੋ, ਬਹੁਤ ਸੋਹਣੀ ਸੋਹਣੀਆਂ ਤੁਹਾਨੂੰ ਮਾਲਾ ਮਿਲ ਜਾਣਗੀਆਂ, ਤਸਬੀਹਾਂ ਲੈਣੀਆਂ ਨੇ ਤੇ ਹੋਰ ਵੀ ਅਨੇਕਾਂ ਚੀਜ਼ਾਂ ਉਰੇ ਲੱਗੀਆਂ ਹੋਈਆਂ ਨੇ।
ਵੱਖਰਾ ਜਿਹਾ ਤੁਹਾਨੂੰ ਉਰੇ ਸਮਾਨ ਮਿਲ ਜੂਗਾ ਬਹੁਤ ਜ਼ਿਆਦਾ। ਤੇ ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਆਏ ਗਲੋਬਲ ਵਿਲੇਜ ਦੇ ਵਿੱਚ, ਇਹ ਚੀਜ਼ਾਂ ਉਰੇ ਮਤਲਬ ਸਟਾਲਾਂ ਲੱਗੀਆਂ ਹੋਈਆਂ ਨੇ ਦੋਸਤੋ, ਕਹਿਣ ਦਾ ਮਤਲਬ। ਤੇ ਕਰੋ ਚੈੱਕ, ਆਹ ਓਰੀਜਨਲ ਦੇਖ ਸਕਦੇ ਹੋ ਉਰੇ, ਬਿਲਕੁਲ ਇਹ ਓਰੀਜਨਲ, ਪੂਰਾ ਓਰੀਜਨਲ ਇੱਕਦਮ ਸਾਰਾ ਕੁਝ। ਹਾਂਜੀ।
Jasmine oil.
ਅੱਛਾ, ਆਇਲ, ਓਕੇ ਓਕੇ। ਜੀ ਜੀ, ਇਹ ਦੇਖੋ ਆਇਲ ਓਰੀਜਨਲ, ਬਿਲਕੁਲ ਓਰੀਜਨਲ। ਉਰੇ ਸਾਹਮਣੇ ਆ ਚੱਲ ਰਹੀ ਹੈ ਚੱਕੀ ਇਹਨਾਂ ਦੀ, ਤੇ ਓਰੀਜਨਲ ਮਤਲਬ ਸਾਰਾ ਕੁਝ ਤਿਆਰ ਕਰਕੇ ਦਿੰਦੇ ਨੇ। ਆਇਲ ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ, ਹਰ ਇੱਕ ਚੀਜ਼ ਤੁਹਾਨੂੰ ਓਰੀਜਨਲ ਮਿਲੂਗੀ, ਡੁਪਲੀਕੇਸੀ ਦਾ ਕੋਈ ਕੰਮ ਨਹੀਂ ਹੈਗਾ ਉਰੇ। ਐਨ ਨੈਚੁਰਲ ਸਾਰਾ ਕੁਝ ਨੈਚੁਰਲ ਹੀ ਉਰੇ ਚੱਲ ਰਿਹਾ ਦੋਸਤੋ। ਤੇ ਆਹ ਦੇਖ ਸਕਦੇ ਹੋ, ਇਹ ਵੀ ਵੀਰ ਹੋਣੀ ਸ਼ਹਿਦ ਚੈਕਿੰਗ ਕਰਵਾਉਂਦੇ ਨੇ, ਤੇ ਬਿਲਕੁਲ ਓਰੀਜਨਲ ਸਾਰੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ। ਬਹੁਤ ਜ਼ਿਆਦਾ ਪਿਆਰੇ ਜਿਹੇ ਬੰਦੇ ਨੇ ਜੀ, ਤੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜੇ ਤੁਸੀਂ ਆਓਗੇ ਵੀ ਤੇ ਸਾਰੀਆਂ ਚੀਜ਼ਾਂ ਓਰੀਜਨਲ ਮਿਲਣਗੀਆਂ।
This one good man.
ਤੇ ਹਾਂਜੀ, ਇਹਨਾਂ ਲਵੇ ਸ਼ਹਿਦ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਕਿਸੇ ਨੇ ਵੀ ਲੈਣਾ ਹੋਵੇ ਤਾਂ ਇੰਡੀਆ ਦੇ ਵਿੱਚੋਂ ਆਉਂਗੇ ਤਾਂ ਜ਼ਰੂਰ ਬਾਈ ਹੁਣਾਂ ਲਵੇ ਆ ਕੇ ਜਾਇਓ। ਲਓ ਜੀ, ਇੰਡੀਆ ਦਾ ਵੀ ਉਰੇ ਬਣਿਆ ਹੋਇਆ, ਜਿਹੜਾ ਕੁਛ ਇੰਡੀਆ ਦੇ ਵਿੱਚ ਵਿਕਦਾ, ਮੰਨ ਲਓ ਇੰਡੀਆ ਦਾ ਵਿਊ। ਕਰੋ ਚੈੱਕ ਜੀ ਇੰਡੀਆ ਦਾ। ਇੰਡੀਆ ਦੀਆਂ ਸਟਾਲਾਂ ਵੀ ਉਰੇ ਲੱਗੀਆਂ ਹੋਈਆਂ ਨੇ। ਇੰਡੀਆ ਦੀਆਂ ਜਿਹੜੀਆਂ ਸਟਾਲਾਂ ਨੇ ਤੇ ਵੱਖੋ ਵੱਖਰੇ ਤਰ੍ਹਾਂ ਦੀਆਂ। ਦੇਖੋ ਇਹਨਾਂ ਦੇ ਸੈਂਟ ਸੁੰਟ, ਮੈਂ ਕਹਿੰਦਾ ਗੱਲ ਬਣਾਈ ਵੀ ਆ ਬਾਈਆਂ ਨੇ। ਤੇ ਇਧਰੋਂ ਕੱਪੜਾ ਲੀੜਾ, ਬਹੁਤ ਵੱਖਰੀਆਂ ਵੱਖਰੀਆਂ ਚੀਜ਼ਾਂ ਤੁਹਾਨੂੰ ਉਰੇ ਦੇਖਣ ਨੂੰ ਮਿਲਣਗੀਆਂ, ਜਿਵੇਂ ਸਟਾਲਾਂ ਲੱਗੀਆਂ ਹੋਈਆਂ ਨੇ ਪੂਰੀਆਂ। ਇਧਰਲੇ ਪਾਸੇ ਦੇਖ ਸਕਦੇ ਹੋ ਤੇ ਇੰਡੀਆ ਦੀਆਂ ਹੀ ਸਟਾਲਾਂ ਤੁਹਾਨੂੰ ਦਿਖਣਗੀਆਂ। ਤੇ ਕੱਪੜਾ, ਇਤਰ, ਸੈਂਟ, ਹਰ ਇੱਕ ਚੀਜ਼ ਤੁਹਾਨੂੰ ਉਰੋਂ ਮਿਲ ਜੂਗੀ। ਤੇ ਚੈੱਕ ਕਰੋ, ਬਹੁਤ ਸੋਹਣਾ ਜਿਹਾ ਵਿਊ ਆ ਉਰੇ ਦਾ ਵੀ।
ਅੱਜ ਜਿਵੇਂ ਲੇਡੀ ਜੁੱਤੀਆਂ ਹੋ ਗਈਆਂ, ਇਹ ਵੀ ਦੇਖ ਸਕਦੇ ਹੋ, ਸੇਲ 38 ਲਾਇਆ ਹੋਇਆ, C38, ਤੇ ਇਹ ਵੀ ਚੈੱਕ ਕਰ ਸਕਦੇ ਹੋ। ਆ ਜਿਵੇਂ ਬ੍ਰੈਸਲੇਟ ਵਗੈਰਾ ਹੋ ਗਏ, ਇਹ ਚੀਜ਼ਾਂ ਵੀ ਉਰੇ ਮਿਲ ਜਾਣਗੀਆਂ। ਇਹ ਇੰਡੀਆ ਦੀਆਂ ਆਈਟਮਾਂ ਨੇ ਸਾਰੀਆਂ, ਤੇ ਕਰੋ ਚੈੱਕ। ਇਧਰੋਂ ਸੈਂਟ, ਹਾਂ ਮਤਲਬ ਪਰਸ ਵਗੈਰਾ ਹੋ ਗਏ, ਇਹਨਾਂ ਦੀ ਵੈਰਾਈਟੀ ਵੀ ਦੇਖ ਸਕਦੇ ਹੋ। ਵੱਖੋ ਵੱਖਰੇ ਤਰ੍ਹਾਂ ਦੀਆਂ ਤੁਹਾਨੂੰ ਵੈਰਾਈਟੀਆਂ ਮਿਲ ਜਾਣਗੀਆਂ। ਲਓ ਜੀ, ਇੰਡੀਆ ਦੀ ਜਿਹੜੀ ਮਾਰਕੀਟ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਤੇ ਚੈੱਕ ਕਰੋ, ਬਹੁਤ ਸੋਹਣਾ ਉਰੇ ਦਾ ਵਿਊ ਆ। ਜਿਵੇਂ ਆਹ ਕੱਪੜੇ ਵਗੈਰਾ ਹਨਾ, ਤੇ ਰੇਟ ਇਹਨਾਂ ਦੇ ਅਲੱਗ-ਅਲੱਗ ਹੋਣਗੇ। ਇਹ ਇੰਡੀਆ ਵਾਲੇ ਗੋਲ ਗੱਪੇ ਲੱਗੇ ਹੋਏ ਨੇ, ਤੇ ਬਹੁਤ ਸੋਹਣਾ ਉਰੇ ਦਾ ਵਿਊ ਆ। ਇਹ ਮਤਲਬ ਇੰਡੀਅਨ ਮਾਰਕੀਟ ਆ ਇਹ ਇੰਡੀਆ ਦੀ। ਇੰਡੀਆ ਦੀ ਮਾਰਕੀਟ ਦੇ ਵਿੱਚ ਉਰੇ ਤੁਹਾਨੂੰ ਵੱਖਰੀਆਂ ਚੀਜ਼ਾਂ ਮਤਲਬ ਇੰਡੀਆ ਦੀਆਂ ਹੀ ਮਿਲ ਜਾਣਗੀਆਂ ਦੁਬਈ ਦੇ ਵਿੱਚ।
ਬਈ ਇਸ ਟੈਂਪੂ ਸੇ ਮੈਂ ਲੈ ਰਹਾ ਹੂੰ ਕੁਛ।
ਬਿਲਕੁਲ ਬਿਲਕੁਲ ਲੈਣਾ ਚਾਹੀਏ।
ਕੌਣ ਕਹਿੰਦਾ ਦੁਬਈ ਦੇ ਵਿੱਚ ਗੋਲ ਗੱਪੇ ਨਹੀਂ ਮਿਲਦੇ? ਗੋਲ ਗੱਪੇ, ਸਮੋਸੇ, ਵੜਾ ਪਾਓ, ਟਿੱਕੀ, ਪਾਣੀ ਪੂਰੀ, ਜੋ ਮਰਜ਼ੀ ਖਾਓ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਮਿਲਦਾ ਆ ਦੁਬਈ ਦੇ ਵਿੱਚ, ਜੋ ਮਰਜ਼ੀ ਖਾਓ ਉਰੇ ਆ ਕੇ, ਤੇ ਸਾਰੀਆਂ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ। ਬਾਕੀ ਚੈੱਕ ਕਰੋ, ਆ ਬਾਈ ਹੁਣੀ ਬਣਾ ਰਹੇ ਨੇ ਇਡਲੀ ਡੋਸਾ, ਇਡਲੀ ਡੋਸਾ ਬਣਾ ਰਿਹਾ। ਉੱਧਰੋਂ ਸ਼ੇਕ, ਜੂਸ, ਹਰ ਇੱਕ ਵੈਰਾਈਟੀ ਤੁਹਾਨੂੰ ਉਰੇ ਮਿਲ ਜੂਗੀ। ਉਹ ਲੱਗੇ ਹੋਏ ਨੇ ਸਾਰੇ। ਇਹ ਦੁਬਈ ਦੀ ਮੈਂ ਅੰਦਰਲੀ ਮਾਰਕੀਟ ਤੁਹਾਨੂੰ ਦਿਖਾ ਰਿਹਾ, ਜਿਹੜੀ ਇੰਡੀਅਨ ਮਾਰਕੀਟ ਆ। ਇੰਡੀਅਨ ਮਾਰਕੀਟ ਦੇ ਵਿੱਚ ਸਾਰਾ ਕੁਝ ਉਰੇ ਲੱਗਿਆ ਹੋਇਆ, ਸਮੋਸੇ ਵਗੈਰਾ ਆਪਣੇ ਜਿਹੜੇ ਇੰਡੀਆ ਦੇ ਵਿੱਚ ਵਿਕਦੇ ਨੇ। ਤੇ ਕਰੋ ਚੈੱਕ। ਲਓ ਜੀ, ਕਰੋ ਚੈੱਕ, ਆ ਇਰਾਨ ਦੀ ਮਾਰਕੀਟ ਆ ਗਈ।
ਇਹ ਮਾਰਕੀਟ ਦੇ ਵਿੱਚ ਵੀ ਆਪਾਂ ਚੱਲਦੇ ਹਾਂ ਹੁਣ, ਤੁਸੀਂ ਦੇਖ ਲਓ, ਬਾਹਰੋਂ ਆਪਾਂ ਦਿਖਾ ਰਹੇ ਹਾਂ ਬਾਹਰਲਾ ਵਿਊ, ਤੇ ਬਹੁਤ ਸੋਹਣੀ ਡੈਕੋਰੇਸ਼ਨ ਹੋਈ ਵੀ ਆ, ਬਹੁਤ ਜ਼ਿਆਦਾ ਮਤਲਬ ਇੱਕ ਤਰ੍ਹਾਂ ਦੀ ਲਾਈਟਿੰਗ ਦਾ ਬਹੁਤ ਵੱਡਾ ਪ੍ਰਭਾਵ ਆ ਉਰੇ। ਸਭ ਨਾਲੋਂ ਸੋਹਣੀ ਜਿਹੜੀ ਲਾਈਟਿੰਗ ਲੱਗਦੀ ਆ ਅੰਦਰ, ਤੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਲਾਈਟਾਂ, ਅਲੱਗ ਜਿਹੀਆਂ ਜਗ੍ਹਾ ਤੁਹਾਨੂੰ ਬਣਾਈਆਂ ਹੋਈਆਂ ਨੇ। ਦੇਖੋ ਸਾਹਮਣੇ ਵੀਡੀਓ ਦੇ ਵਿੱਚ। ਬਾਕੀ ਉਹ ਸਾਹਮਣੇ ਝੂਲੇ ਝਾਲੇ ਤੁਹਾਨੂੰ ਦਿਖ ਰਹੇ ਨੇ, ਝੂਲਿਆਂ ਦੇ ਵਿੱਚ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਦੀਆਂ ਲਾਈਟਾਂ ਲਾਈਆਂ ਹੋਈਆਂ ਨੇ। ਮੈਂ ਕਹਿੰਦਾ ਤੁਹਾਨੂੰ ਜੰਨਤ ਆ ਇੱਕ ਤਰ੍ਹਾਂ ਦੀ, ਤੁਹਾਡੀ ਰੂਹ ਖੁਸ਼ ਹੋ ਜੂਗੀ ਉਰੇ ਜਦੋਂ ਆਉਂਗੇ। ਜਦੋਂ ਬਹੁਤ ਵੱਡਾ, ਬਹੁਤ ਸੋਹਣੀ ਜਗ੍ਹਾ ਦੇਖੋਗੇ ਤੁਸੀਂ, ਤੁਹਾਡਾ ਮਨ ਖੁਸ਼ ਹੋ ਜਾਊਗਾ। ਤੇ ਅੱਗੇ ਤੱਕ ਚੈੱਕ ਜ਼ਰੂਰ ਕਰੋ। ਆਹ ਦੇਖ ਲਓ ਲਾਈਟਿੰਗ ਕਿੰਨੀ ਸੋਹਣੀ ਲਾਈ ਹੋਈ ਹੈ, ਕਿੰਨੀ ਜ਼ਬਰਦਸਤ ਆ। ਮੈਂ ਕਹਿੰਦਾ ਸਫਾਈ ਦਾ ਵੀ ਇੰਨਾ ਕੁ ਜ਼ਿਆਦਾ ਧਿਆਨ ਰੱਖਿਆ ਹੋਇਆ ਵੀ ਤੁਹਾਨੂੰ ਮਾੜਾ ਜਿਹਾ ਵੀ ਕੋਈ ਟੁਕੜਾ ਧਰਤੀ ਦੇ ਉੱਪਰ ਨਹੀਂ ਮਿਲੂਗਾ, ਕੋਈ ਕੂੜ ਕਬਾੜ ਲਾ ਲਓ ਮਾੜਾ ਜਿਹਾ ਵੀ। ਬਾਕੀ ਵਿਊ ਚੈੱਕ ਕਰ ਲਓ, ਜੇ ਚੰਗੀ ਲੱਗ ਰਹੀ ਹੈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਬਹੁਤ ਵੱਡਾ ਪਿੰਡ ਆ, ਬਹੁਤ ਜ਼ਿਆਦਾ। ਇਹਦਾ ਵੀਡੀਓ ਘੱਟੋ ਘੱਟ ਜੀ ਘੰਟਾ 2 ਘੰਟੇ ਦੀ ਵੀਡੀਓ ਬਣਨੀ ਸੀ, ਆਪਾਂ ਨੇ ਬਹੁਤ ਸ਼ਾਰਟਕੱਟ ਵੀਡੀਓ ਬਣਾ ਰਹੇ ਹਾਂ। ਤੇ ਇੱਧਰੋਂ ਵੀ ਦੇਖ ਸਕਦੇ ਹੋ ਤੁਸੀਂ ਬੱਚਿਆਂ ਦੇ ਖਿਡੌਣੇ ਵਗੈਰਾ ਆ ਗਏ ਆ, ਬੁਲਬੁਲੇ ਜਿਹੜੇ ਉਡਾਉਂਦੇ ਨੇ ਬੱਚਿਆਂ ਦੇ, ਬਹੁਤ ਤਰ੍ਹਾਂ ਤਰ੍ਹਾਂ ਦੇ ਬੱਚੇ ਦੇ ਖਿਡੌਣੇ ਵੀ ਮਿਲ ਜਾਂਦੇ ਨੇ ਉਰੋਂ। ਦੇਖੋ ਤੁਸੀਂ ਇੱਧਰ ਇਹਨਾਂ ਦਾ ਸੰਗੀਤ ਜਿਵੇਂ ਗਾਉਣ ਵਜਾਉਣ ਵਾਲਾ ਲੱਗਿਆ ਹੋਇਆ, ਮਤਲਬ ਇਹਨਾਂ ਦੇ ਚੱਲਦਾ ਹੀ ਰਹਿੰਦਾ ਆ ਫੰਕਸ਼ਨ। ਅਲੱਗ-ਅਲੱਗ ਕੰਟਰੀਆਂ ਦੇ ਜਿਵੇਂ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਸਟਾਲਾਂ, ਉਹਨਾਂ ਦੇ ਆਪ ਦਾ ਉਹਨਾਂ ਦਾ ਹੀ ਕਲਚਰ ਲੱਗਿਆ ਹੁੰਦਾ ਹੈ। ਇੱਧਰ ਵੀ ਦੇਖ ਸਕਦੇ ਹੋ ਜਵਾਕਾਂ ਦੇ ਜਿਵੇਂ ਖਿਡੌਣੇ ਵਗੈਰਾ ਹੋ ਗਏ। ਬਾਕੀ ਇੱਧਰੋਂ ਵੀ ਦੇਖੋ ਤੁਸੀਂ, ਚੈੱਕ ਕਰੀ ਜਾਓ, ਤੁਹਾਨੂੰ ਵੀਡੀਓ ਦਿਖਾਈ ਜਾਂਦੇ ਆ ਦੋਸਤੋ। ਬਾਕੀ ਲੇਡੀਜ਼ ਸਮਾਨ ਦਾ ਬਹੁਤ ਚੀਜ਼ਾਂ ਉਰੇ ਤੁਹਾਨੂੰ ਮਿਲ ਜਾਣਗੀਆਂ, ਨਹੁੰ ਨੂੰਹ ਜੇ ਹੋ ਗਏ ਲੇਡੀਜ਼ ਵਾਲੇ। ਬਾਕੀ ਬਹੁਤ ਵੈਰਾਈਟੀ ਆ ਦੋਸਤੋ, ਬੇਅੰਤ। ਇਸ ਪਾਸੇ ਲੇਡੀਜ਼ ਸੂਟ ਤੁਹਾਨੂੰ ਮਿਲ ਜਾਣਗੇ, ਜਿਵੇਂ ਆਹ ਸਾਹਮਣੇ ਦੇਖ ਰਹੇ ਹੋ 100 ਰੁਪਏ ਦੇ 5 ਪੀਸ, ਬਾਕੀ ਕੈਲਕੂਲੇਸ਼ਨ 25 ਨਾਲ ਕਰ ਲਿਓ। ਤੇ ਇੱਧਰੋਂ ਲੇਡੀਜ਼ ਸੁਰਖੀਆਂ ਬਿੰਦੀਆਂ, ਇਹ ਤਕਰੀਬਨ ਇੱਧਰਲੇ 10 ਕੁ ਰੁਪਏ ਤੋਂ ਸ਼ੁਰੂ ਹੋ ਜਾਊਗਾ ਪੀਸ, 10 ਕੁ ਰੁਪਏ ਪੀਸ ਤੋਂ ਸ਼ੁਰੂ ਹੋ ਜਾਊਗਾ। ਇੱਧਰਲਾ 250 ਰੁਪਇਆ ਲਾ ਲਓ ਹੈ ਨਾ ਆਪਣੇ ਵਾਲਾ। ਬਾਕੀ ਹੋਰ ਵੀ ਬਹੁਤ ਜ਼ਿਆਦਾ ਵੈਰਾਈਟੀ ਹੈ ਲੇਡੀਜ਼ ਸਮਾਨ ਦੇ ਵਿੱਚ। ਸਾਹਮਣੇ ਦੇਖ ਸਕਦੇ ਹੋ ਕਾਊਂਟਰ ਲੱਗਿਆ ਹੋਇਆ। ਇੱਧਰ ਤੁਸੀਂ ਦੇਖ ਸਕਦੇ ਹੋ ਬੂਟਾਂ ਦੀ ਵੈਰਾਈਟੀ, ਬੂਟਾਂ ਦੀ ਵੈਰਾਈਟੀ। ਆਪਾਂ ਚਾਈਨਾ ਦੇ ਬੂਟ ਦਿਖਾ ਰਹੇ ਹਾਂ ਤੁਹਾਨੂੰ, ਤਰ੍ਹਾਂ ਤਰ੍ਹਾਂ ਦੇ ਬੂਟ ਮਿਲ ਜਾਣਗੇ ਚਾਈਨਾ ਦੇ, 100 ਕੁ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਇੱਧਰਲੇ 100 ਰੁਪਏ ਤੋਂ। ਬਾਕੀ ਇਸ ਪਾਸੇ ਅੰਡਰਗਾਰਮੈਂਟ ਆ ਗਿਆ, ਇੱਧਰ ਪਰਸ ਆ ਗਏ ਲੇਡੀਜ਼। ਲੇਡੀਜ਼ ਪਰਸ ਆ ਜਿਹੜਾ, ਉਹ ਵੀ ਤਕਰੀਬਨ 100 ਰੁਪਏ ਤੋਂ ਸ਼ੁਰੂ ਹੁੰਦਾ ਆ, 2500 ਰੁਪਏ ਤੋਂ ਸਟਾਰਟਿੰਗ ਆ। ਬਾਕੀ ਉਸ ਤੋਂ ਉੱਪਰ ਤਾਂ ਬਹੁਤ ਜ਼ਿਆਦਾ ਵੈਰਾਈਟੀ ਪਈ ਆ ਉਰੇ। ਇਸ ਪਾਸੇ ਆ ਗਏ ਗੁੱਡੇ, ਮਤਲਬ ਗੁੱਡੇ ਗੁੱਡੀਆਂ, ਛੋਟੇ ਸਿਰਹਾਣੇ ਹੋ ਗਏ ਜਿਵੇਂ ਹੈ ਨਾ। ਇਹ ਸਾਰੀ ਚਾਈਨੀਜ਼ ਆਈਟਮ ਆ ਤੇ ਬਹੁਤ ਸੋਹਣੀ ਲੱਗਦੀ ਆ ਪਈ ਉਰੇ ਹੁਣ ਇਸ ਟਾਈਮ ਸਾਹਮਣੇ ਤਾਂ।
ਲਓ ਜੀ, ਬਾਈ ਦੀ ਸਰਵਿਸ ਕਰਨ ਲੱਗੇ ਆ।
Many, many day.
Many day no wash. Ah,
ਅੱਛਾ, ਸਕਰਬ ਹੈ ਇਹਨਾਂ ਨੇ ਇਹਦੀ ਉਹ ਬਣਾ ਦੇ ਮੋਮ।
How much it cost?
Scrubber is very cheaper.
ਮੋਮ ਹੀ ਨਾ।
Different flavor.
ਲਓ ਜੀ, ਕਰੋ ਚੈੱਕ। ਪਾਣੀ ਜਿਹਾ ਪਾਇਆ ਸੀ, ਬਣਾ ਕੀ ਦਿੱਤਾ। ਇਹ ਮੈਲ ਧਰਤੀ।
ਸਕਰਬ, ਹਾਂ।
ਅੱਛਾ, ਜਿੰਨੀ ਤੇਰੀ ਮੈਲ ਜੰਮੀ ਵੀ ਦੀ।
ਉਹ ਇਹਦੀ ਜੈਲ ਦੀ ਉਹ ਬਣਾਤੀ ਮੈਲ।
ਅੱਛਾ।
We have pure shea butter.
What is that?
Acha, this one papaya scrub.
Papaya scrub.
I have lemon, aloe vera, cucumber.
Okay.
Hey, you hit it.
Oh, this is what? Oh, which country is for?
ምን አባታለች?
This represent which country?
Africa, Africa.
Africa, okay.
ሴትዮ።
No, it's okay. Thank you, thank you, thank you, thank you.
ਲਓ ਜੀ, ਇਹ ਬਾਈ ਨੇ ਲਾਤਾ ਹੱਥ ਤੇ, ਤੇ ਇਹ ਹੁਣ ਦੇਖਦੇ ਹਾਂ ਕੀ ਕਰਕੇ ਦਿਖਾਊਗੀ।
What is 25?
ਆਹ ਮਤਲਬ ਕਰੀਮਾਂ ਵਗੈਰਾ ਇਸ ਤਰ੍ਹਾਂ ਦਾ। ਖੁਸ਼ਬੂ ਆ ਰਹੀ ਆ,
Ah, very good. What is that? What is moisturizing cream?
Cream ਬੋਲਦੇ ਨੇ।
Okay, no, thank you. No, no.
ਲਓ ਜੀ, ਇੱਧਰ ਆਹ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਦੇਖਣ ਵਾਸਤੇ। ਇਹ ਮਤਲਬ ਕਰੀਮਾਂ ਕਰੂਮਾਂ ਜਿਹੀਆਂ ਦਿਖਾਉਂਦੇ ਨੇ ਪੰਜਾਬੀ ਭਾਸ਼ਾ ਦੇ ਵਿੱਚ, ਤੇ ਕਰੋ ਚੈੱਕ। ਲਓ ਜੀ, ਮੈਂ ਕਹਿੰਦਾ ਉਰੇ ਦਾ ਬਹੁਤ ਹੀ ਵੱਖਰਾ ਜਿਹਾ ਤੁਹਾਨੂੰ ਨਜ਼ਾਰਾ ਮਿਲ ਜੂਗਾ ਘੁੰਮਣ ਦਾ। ਕਰੋ ਚੈੱਕ, ਬਹੁਤ ਸੋਹਣਾ ਵਿਊ ਆ ਉਰੇ ਦਾ, ਬਹੁਤ ਹੀ ਜ਼ਿਆਦਾ ਸੋਹਣਾ। ਲਓ ਜੀ, ਦੇਖੋ ਰਸ਼ੀਆ ਦੇ ਵਿੱਚ ਆਪਾਂ ਪਹੁੰਚੇ ਸੀ। ਰਸ਼ੀਆ ਦੀਆਂ ਜਿਹੜੀਆਂ ਮਾਰਕੀਟਾਂ ਨੇ ਉਹ ਵੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਰਸ਼ੀਆ ਦੇ ਵਿੱਚ ਬੱਚਿਆਂ ਵਾਸਤੇ ਪਰਸ ਦੇਖੋ, ਸੋਹਣੇ ਬਹੁਤ ਨੇ
Oh, kids. How much for?
Russia ਦੇ।
Oh, no, not that much. Not that much.
ਲਓ ਜੀ, ਪਰਸਾਂ ਦੀ ਵੈਰਾਈਟੀ ਦੇਖ ਲਓ ਰਸ਼ੀਆ ਦੇ ਵਿੱਚ।
This one 80, 80.
No, thank you.
ਲਓ ਜੀ, ਦੇਖੋ ਰਸ਼ੀਆ ਦੇ ਵਿੱਚ ਆਪਾਂ ਪਹੁੰਚੇ ਸੀ, ਵਾਲੇਕੁਮ ਸਲਾਮ। ਤੇ ਕਰੋ ਚੈੱਕ ਰਸ਼ੀਆ ਦੇ ਵਿੱਚ ਆ ਸੋਹਣੀਆਂ ਸੋਹਣੀਆਂ ਆਈਟਮਾਂ ਜਿਹੀਆਂ ਦੇਖੋ। ਮੈਂ ਕਹਿੰਦਾ ਬਾਬੇ ਮਿੱਤਲ ਦੇਖੋ ਤੁਸੀਂ,
ਹਾਂਜੀ ਬਾਈ, ਹਾਂ,
ਮਾੜਾ ਜਿਹਾ ਰੇਟ ਪੁੱਛੋ ਕਿੰਨੇ ਕੁ ਦਾ।
ਤੁਹਾਡੇ ਕੋਲ ਆਪਾਂ ਲੈਣਾ
ਪੁੱਛ ਤਾਂ ਲੈ, ਤੂੰ ਲੈ ਲਾਂਗੇ ਯਾਰ, ਪੁੱਛ ਕੇ ਤਾਂ ਦੇਖ ਯਾਰ, ਤੈਨੂੰ ਪੁੱਛਣ ਦਾ ਕੀ ਹਰਜ ਆ। ਇਹ 150 ਰੁਪਏ ਦਾ ਜੀ ਆਹ ਹਨਾ, ਮਤਲਬ ਇੱਧਰਲਾ 150।
ਇਹਦਾ।
ਲੈ ਵੀ ਆਈਟਮਾਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਨੇ, ਤਾਂ ਕਰਕੇ ਅਸੀਂ ਲੈ ਨਹੀਂ ਰਹੇ, ਤੁਹਾਨੂੰ ਦਿਖਾ ਦਿੰਦੇ ਆ ਬਸ। ਤੇ ਇਹ 10 ਰੁਪਏ ਦਾ। ਲਓ ਜੀ, ਆਹ 10 ਰੁਪਏ ਦਾ ਹੈ ਇੱਧਰਲੇ, ਮਤਲਬ 10 ਰੁਪਏ ਦਾ।
And those
ਲਓ ਜੀ, ਇੱਧਰ ਸੈਂਟਾਂ ਦੀ ਵੈਰਾਈਟੀ ਆ ਗਈ, ਬਹੁਤ ਸੋਹਣੇ ਤੁਹਾਨੂੰ ਉਰੇ ਸੈਂਟ ਵੀ ਦੇਖਣ ਨੂੰ ਮਿਲ ਜਾਣਗੇ। ਤੇ ਇੱਧਰ ਵੀ ਨੇਲ ਦੇ ਸਕਦੇ ਹੋ,
Red lipstick.
some matte lipstick.
ਹੈ ਨਹੀਂ ਲਿਪਸਟਿਕ ਨਹੀਂ।
ਕਰੋ ਚੈੱਕ ਤੁਸੀਂ। ਹਾਂ,
Ladies, I'll smell it. How much for?
ਖੁਸ਼ਬੂ
ਤੂੰ ਤਾਂ ਪੈਗ ਹੀ ਲਾਈ ਆ। 75
Yes, 3 pieces, 100.
75,
175 ਦਾ 300 300 ਦੇ।
175 ਰੁਪਏ ਦਾ ਇੱਧਰਲਾ।
3, 3, 100.
3 pieces, 100 dirham.
ਲਓ ਜੀ, ਬਹੁਤ ਸਾਰੀਆਂ ਉਰੇ ਵੀ ਤੁਹਾਨੂੰ ਵੈਰਾਈਟੀਆਂ ਮਿਲ ਜਾਣਗੀਆਂ ਦੇਖਣ ਵਾਸਤੇ, ਕਰੀਮਾਂ ਵਗੈਰਾ ਹਰ ਇੱਕ ਚੀਜ਼ ਉਰੇ ਅਵੇਲੇਬਲ ਹੁੰਦੀ ਆ। ਰਸ਼ੀਆ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਲਓ ਜੀ, ਰਸ਼ੀਆ ਤੋਂ ਆਪਾਂ ਹੁਣ ਇਸ ਟਾਈਮ ਬਾਹਰ ਨਿਕਲੇ ਤੇ ਕਰੋ ਚੈੱਕ ਬਾਹਰਲਾ ਵਿਊ।
ਅੰਦਰ ਮਾਰ ਕੇ ਗਏ ਸਾਰੇ ਲੋਕ ਵੀ ਬਹੁਤ ਬੜੇ ਹੋਏ ਨੇ।
ਤੇ ਆਹ ਮਾਰਕੀਟ ਵੀ ਦੇਖ ਲੈਂਦੇ ਚਲੋ ਮਾੜਾ ਜਿਹਾ। ਰਸ਼ੀਆ ਦੀਆਂ ਜਿਹੜੀਆਂ ਚੀਜ਼ਾਂ ਨੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਬੱਚਿਆਂ ਦੇ ਖਿਡੌਣੇ
45।
45, 45 ਰੁਪਏ ਦਾ ਆਹ ਚੀਜ਼ ਜਵਾਕਾਂ ਦੇ, ਮੰਨ ਲਓ ਰੇੜੇ ਜਿਹੇ ਨੇ, ਐਵੇਂ ਰੇੜਾ ਜਿਹਾ ਚੱਲੂਗਾ। ਦੇਖੋ ਤੁਸੀਂ, ਇਹ 45 ਰੁਪਏ ਦਾ ਆ ਇੱਧਰਲਾ 45। ਹੁਣ ਤੁਸੀਂ 25 ਨਾਲ ਗੁਣਾ ਕਰ ਲਿਓ ਵੀ ਆਪਣਾ ਇੰਡੀਆ ਦਾ ਕੀ ਰੇਟ ਆ। ਬਾਕੀ ਬੱਚਿਆਂ ਦੀ ਹਰ ਇੱਕ ਵੈਰਾਈਟੀ ਜੀ ਉਰੇ ਬਹੁਤ ਸੋਹਣੀ ਸੋਹਣੀ ਜੀ ਮਿਲ ਜੂਗੀ ਤੁਹਾਨੂੰ। ਆਹ ਦੇਖ ਸਕਦੇ ਹੋ ਕਿਰਪਾਨ, ਲੱਕੜ ਦੀ ਕਿਰਪਾਨ ਬਣਾਈ ਹੋਈ ਆ, ਲੱਕੜ ਦੀਆਂ ਕਿਰਪਾਨਾਂ। ਕਰੋ ਚੈੱਕ ਦੋਸਤੋ, ਮੈਂ ਕਹਿੰਦਾ ਵੈਰਾਈਟੀ ਬਹੁਤ ਸੋਹਣੀ ਉਰੇ ਪਈ ਆ। ਲਓ ਜੀ, ਕਰੋ ਚੈੱਕ ਆ ਤੇ ਅੰਦਰ ਦਾ ਵਿਊ ਦੇਖੋ ਮਾੜਾ ਜਿਹਾ ਤੁਸੀਂ। ਮੈਂ ਕਹਿੰਦਾ ਬਹੁਤ ਸੋਹਣੀਆਂ ਸੋਹਣੀਆਂ ਉਰੇ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਬਹੁਤ ਜ਼ਿਆਦਾ ਆਨੰਦ ਆਊਗਾ ਤੁਹਾਨੂੰ। ਤੇ ਇਸ ਤੋਂ ਬਾਅਦ ਆਪਾਂ ਥਾਈਲੈਂਡ ਦੇ ਵਿੱਚ ਚੱਲਦੇ ਹਾਂ। ਥਾਈਲੈਂਡ ਦੇ ਵਿੱਚ ਜਾ ਕੇ ਦੇਖਦੇ ਹਾਂ ਅੰਦਰ ਥਾਈਲੈਂਡ ਦੇ ਕੀ ਆ। ਥਾਈਲੈਂਡ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ। ਤੇ ਇੱਧਰ ਵੀ ਦੇਖ ਸਕਦੇ ਹੋ ਬਹੁਤ ਝੂਲੇ ਝਾਲੇ ਜੇ, ਬਹੁਤ ਸੋਹਣਾ ਚੀਜ਼ਾਂ ਤੁਹਾਨੂੰ ਦੇਖਣ ਜਾਣਗੀਆਂ, ਮਿਲ ਜਾਣਗੀਆਂ ਦੇਖਣ ਨੂੰ। ਥਾਈਲੈਂਡ ਦੇ ਵਿੱਚ ਆਪਾਂ ਹੁਣ ਅੰਦਰ ਐਂਟਰ ਹੁੰਦੇ ਹਾਂ। ਲਓ ਜੀ, ਆਪਾਂ ਹੁਣ ਆਹ ਮਾਰਕੀਟ ਦੇ ਵਿੱਚ ਅੰਦਰ ਚੱਲਦੇ ਹਾਂ ਤੇ ਮਾਰਕੀਟ ਦੇ ਵਿੱਚ ਦੇਖਦੇ ਹਾਂ ਅੰਦਰ ਕੀ ਕੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਕਰੋ ਚੈੱਕ ਉਰੇ ਦਾ ਵਿਊ, ਬਹੁਤ ਸੋਹਣਾ ਉਰੇ ਦਾ ਵਿਊ ਆ। ਤੇ ਖਾਣ ਪੀਣ ਵਾਲੀਆਂ ਮੈਂਗੋ, ਮੈਂਗੋ ਦੇ ਵਿੱਚ
ਯਾਰ।
ਬਾਈ ਸਵਾਦ ਹੀ ਬਹੁਤ ਕਹਿੰਦੇ ਆ।
ਲਓ ਜੀ, ਕਰੋ ਚੈੱਕ। ਇਹ ਕਿਹੜੀ ਆ ਇਹ ਕੰਟਰੀ ਬਾਬਾ?
Thailand, Thailand, Thailand.
ਲਓ ਜੀ, ਥਾਈਲੈਂਡ ਦੇ ਵਿੱਚ ਆਪਾਂ ਪਹੁੰਚ ਗਏ। ਉਰੇ ਦੀਆਂ ਕਰੀਮਾਂ ਕਰੂਮਾਂ ਤੁਸੀਂ ਦੇਖ ਸਕਦੇ ਹੋ, ਜੋ ਵੀ ਉਰੇ ਮਿਲਦਾ ਆ, ਇਹ ਚੀਜ਼ਾਂ ਉਰੇ ਲੱਗੀਆਂ ਹੋਈਆਂ ਨੇ।
ਇਹ ਨੇ ਕਰੀਮਾਂ ਤੇ ਕੁੜੀਆਂ
ਤੇ ਦੇਖ ਸਕਦੇ ਹੋ ਜਿਵੇਂ ਆ ਨਵੀਆਂ ਨਵੀਆਂ ਜਿਹੀਆਂ ਉਰੇ ਯੂਨੀਕ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ YouTube ਵਾਲੇ ਨੂੰ। ਤੇ ਆਹ ਵੀ ਦੇਖੋ, ਮੈਂ ਕਹਿੰਦਾ ਥਾਈਲੈਂਡ ਦੇ ਖਿਡੌਣੇ ਦੇਖੋ, ਬਹੁਤ ਸੋਹਣੇ ਖਿਡੌਣਾ ਹੈ ਵੀ।
ਖਿਡੌਣੇ ਥਾਈਲੈਂਡ ਦੇ।
ਤੇ ਇਸ ਤੋਂ ਬਾਅਦ ਆ ਪੱਖੇ ਪੁੱਖੇ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਤੁਹਾਨੂੰ ਉਰੇ ਮਿਲ ਜਾਣਗੀਆਂ ਦੇਖਣ ਵਾਸਤੇ। ਗੱਡੀਆਂ ਦੇਖ ਸਕਦੇ ਹੋ।
1500 ਬਹੁਤ ਮਹਿੰਗੀ ਆ, ਉੱਥੇ ਮਿਲਦੀ ਆ ਨਾ।
ਲਓ ਜੀ, ਕਰੋ ਚੈੱਕ, ਕਰੋ ਚੈੱਕ। ਇਹ ਜਾਪਾਨ ਦੇ ਖਿਡੌਣੇ ਨੇ ਤੇ ਨਾ ਸੌਰੀ ਥਾਈਲੈਂਡ ਦੇ ਖਿਡੌਣੇ ਨੇ।
ਨਾ ਦਾ ਥਾਈਲੈਂਡ ਦੇ
ਕਿੰਨੇ ਦੀ ਕਹਿ ਰਹੇ ਨੇ?
7, 750।
750 ਰੁਪਏ ਦੀ ਉਰੇ ਇਹ ਮਿਲ ਰਹੀ ਹੈ, 750 ਰੁਪਏ ਦੀ। ਇੱਧਰੋਂ ਆ ਪਰਸ ਜੇ ਅਸੀਂ ਪੁੱਛੇ ਨੇ, ਇੱਧਰਲਾ 100 ਰੁਪਏ ਦਾ ਕਹਿ ਰਹੇ ਨੇ, ਮਤਲਬ 2500 ਰੁਪਏ ਦਾ ਹੋ ਗਿਆ। ਇਸ ਤੋਂ ਬਾਅਦ ਆ ਕੱਪੜੇ ਡਰੈਸਾਂ ਲਾ ਲਓ ਵੀ, ਇਹ ਵੀ ਤੁਸੀਂ ਮਹਿੰਗੀ ਨੇ। ਉਹ ਲਿਖਿਆ ਹੋਇਆ 925 ਰੁਪਏ ਦੀ, ਮੰਨ ਲਓ ਇੱਧਰਲਾ 925 ਨੂੰ ਗੁਣਾ ਕਰ ਲਓ। ਲਓ ਜੀ, ਆਹ ਆਈਟਮਾਂ ਵੀ ਦੇਖੋ ਤੁਸੀਂ, ਨਵੀਆਂ ਨਵੀਆਂ ਜਿਹੀਆਂ ਆਈਟਮਾਂ ਤੁਹਾਨੂੰ ਉਰੇ ਮਿਲ ਜਾਣਗੀਆਂ।
ਇਹ ਵੀ ਕਹਿੰਦਾ ਮੈਂ ਤਾਂ ਬਲੌਗ ਕਰ ਕਰ ਥੱਕ ਗਿਆ।
ਹੋਰ ਸਾਲਿਆ ਮੈਂ 10 ਰੁਪਏ ਲੈ ਕੇ ਆਂਦਾ ਥਾਈਲੈਂਡ ਤੋਂ।
ਲਓ ਜੀ, ਆਹ ਵੀ ਚੈੱਕ ਕਰੋ, 500 ਰੁਪਏ ਦੀ ਇੱਧਰਲੇ, 500 ਰੁਪਏ ਦੀ ਦੇਖ ਸਕਦੇ ਹੋ ਤੁਸੀਂ।
ਮੇਰੇ ਕੋਲ ਪਏ ਵੀ ਹੋਣਗੇ, ਮੇਰੇ ਕੋਲ ਪਏ ਹੋਣਗੇ, ਮੇਰੇ ਤੋਂ ਲੈ ਲਈ ਇਹ ਹੈ।
ਆਹ ਲਓ, thank you. ਤੇ ਕਰੋ ਚੈੱਕ, ਇਹ ਜਵਾਕਾਂ ਦਾ ਸਾਰਾ ਉਰੇ ਸਮਾਨ ਮਿਲ ਜੂਗਾ। ਤੇ ਰੇਟ ਥੋੜ੍ਹੇ ਜਿਹੇ ਹਾਈ ਨੇ ਭਾਈ, 25 ਨਾਲ ਗੁਣਾ ਕਰੀ ਜਾਇਓ, 500 ਰੁਪਏ ਦੀ ਆ।
Some cheaper one, someone cheaper.
ਲਓ ਜੀ, ਆਹ ਮਾਰਕੀਟਾਂ ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਕੱਪੜੇ ਦੀ ਮਾਰਕੀਟਾਂ, ਬਹੁਤ ਤਰ੍ਹਾਂ ਦਾ ਸਮਾਨ ਉਰੇ ਮਿਲ ਜਾਂਦਾ ਆ। ਤੇ ਰੇਟ ਥੋੜ੍ਹੇ ਜਿਹੇ ਹਾਈ ਨੇ ਜੀ, ਜਿਵੇਂ 100 ਰੁਪਏ, 50 ਰੁਪਏ ਇੱਧਰਲੇ ਹਿਸਾਬ ਨਾਲ। ਮੰਨ ਲਓ ਆਪਣੇ ਇੰਡੀਆ ਦੇ 25 ਨਾਲ ਗੁਣਾ ਕਰ ਲਓ, ਜਿਵੇਂ ਕੋਈ ਆਈਟਮ 100 ਰੁਪਏ ਦੀ ਆ ਤਾਂ ਇੰਡੀਆ ਦੇ 2500 ਰੁਪਏ ਦੀ ਹੋ ਗਈ, ਸਿੱਧਾ ਹਿਸਾਬ ਆ। How much rate? ਲਓ ਜੀ, ਕਰੋ ਚੈੱਕ, ਇੱਧਰ 50 ਐਡੀ ਦਾ, 50 ਰੁਪਏ ਦਾ। ਆਹ ਦੇਖ ਸਕਦੇ ਹੋ ਡਰੈਸਾਂ ਵਗੈਰਾ, 3 ਪੀਸ 100 ਰੁਪਏ ਦੇ। ਮੰਨ ਲਓ 3 ਪੀਸ ਲਓਗੇ 100 ਰੁਪਏ ਦੇ, 2500 ਰੁਪਏ ਦਾ ਹੋ ਗਿਆ ਇਹ। 3 ਪੀਸ ਜਿਹੜੇ ਮਰਜ਼ੀ ਲੈ ਲਓ, 3 ਪੀਸ ਮੰਨ ਲਓ 2500 ਰੁਪਏ ਦਾ। ਹੁਣ ਤੁਸੀਂ ਚੈੱਕ ਕਰ ਲਓ ਵੀ ਮਹਿੰਗੇ ਨੇ ਕਿ ਸਸਤੇ ਨੇ। ਤੇ ਇੱਧਰੋਂ ਵੀ ਆ ਦੇਖ ਸਕਦੇ ਹੋ, ਜਿਹੜਾ ਮਰਜ਼ੀ ਪੀਸ ਲੈ ਲਓ ਤੁਸੀਂ, 2500 ਰੁਪਏ ਦੇ 3 ਪੀਸ ਮਿਲਣਗੇ। ਮੰਨ ਲਓ ਇੱਧਰਲਾ 100 AD।
ਆਹ ਲਓ ਜੀ, 100 ਰੁਪਏ ਦਾ ਮੰਨ ਲਓ 5 ਪੀਸ 100 ਰੁਪਏ ਦੇ। ਇੱਧਰ 5 ਪੀਸ 100 ਰੁਪਏ ਤੁਹਾਨੂੰ ਦੇ ਰਹੇ ਨੇ, ਕਰੋ ਚੈੱਕ। 2500 ਰੁਪਏ ਦੇ 100 ਹੋ ਗਏ ਮੰਨ ਲਓ। ਆਹ ਲਓ ਵੀ, ਇਹ ਚੈੱਕ ਕਰੋ, ਇਹ ਕੀ ਆਈਟਮ ਜੀ ਆ ਇਹ? ਲਓ ਜੀ, ਆਹ ਆਈਟਮ ਆ, ਮਤਲਬ ਪਾਣੀ ਗਰਮ ਦੇ ਵਿੱਚ ਸਾਨੂੰ ਇੱਕ ਤਿਪਕਾ ਜਿਹਾ ਪਾਇਆ, ਸੰਘਾਈ ਆ। ਮੈਂ ਕਹਿੰਦਾ ਜਿਵੇਂ ਆਪਾਂ ਵਿਕਸ ਦੀ ਗੋਲੀ ਲੈਂਦੇ ਆ, ਉਹ ਤਰੀਕਾ ਆ। ਜੇ ਤੁਸੀਂ ਸੁੰਘਦੇ ਹੋ ਤਾਂ ਮਤਲਬ ਤੁਹਾਡੇ ਨੱਕ ਨੂੰ ਚੜ੍ਹਦੀ ਆ ਬਹੁਤ ਜ਼ਿਆਦਾ। Thank you. ਤੇ ਬਾਕੀ ਜਵਾਕਾਂ ਦੇ ਖਿਡੌਣੇ ਵਗੈਰਾ ਹੋ ਗਏ। ਰੇਟ ਥੋੜ੍ਹੇ ਜਿਹੇ ਹਾਈ ਨੇ ਉਰੇ ਭਾਈ। ਤੇ ਇੱਧਰੋਂ ਵੀ ਕਰੋ ਚੈੱਕ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਉਰੇ ਦਾ ਕਲਚਰ ਸ਼ੁਰੂ ਹੋ ਚੁੱਕਿਆ, ਕਰੋ ਚੈੱਕ। ਤੇ ਕਲਚਰ ਉਰੇ ਦਾ ਇਸ ਟਾਈਮ ਸ਼ੁਰੂ ਹੋ ਚੁੱਕਿਆ ਰਾਤ ਦਾ, ਮਤਲਬ ਫੰਕਸ਼ਨ ਵਗੈਰਾ ਸਾਰਾ ਕੁਝ ਚੱਲਦਾ ਹੀ ਰਹਿੰਦਾ ਉਰੇ। ਲਓ ਜੀ, ਕਰੋ ਚੈੱਕ, ਦੁਬਈ ਦਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਅੰਦਰ ਜਿਹੜਾ ਫੰਕਸ਼ਨ ਚੱਲ ਰਿਹਾ। ਦੇਖੋ ਦੁਨੀਆ ਕਿਹੜੇ ਹਿਸਾਬ ਨਾਲ ਉਰੇ ਪਹੁੰਚੀ ਹੋਈ ਆ। ਅਲੱਗ-ਅਲੱਗ ਦੇਸ਼ਾਂ ਦੀਆਂ, ਮਤਲਬ ਸਾਰੇ ਦੇਸ਼ਾਂ ਦੀਆਂ ਉਰੇ ਸਟਾਲਾਂ ਲੱਗੀਆਂ ਹੋਈਆਂ ਨੇ, ਸਟਾਲਾਂ ਕਹਿ ਸਕਦੇ ਹੋ ਤੁਸੀਂ। ਲਓ ਜੀ, ਕਰੋ ਚੈੱਕ, ਉਹ ਦੇਖੋ ਝੂਲੇ ਚੱਲ ਰਹੇ ਨੇ, ਉਹਦੇ ਵਿੱਚ ਬੰਦੇ ਬੈਠੇ ਨੇ। ਕਰੋ ਚੈੱਕ ਕਿਹੜੇ ਹਿਸਾਬ ਨਾਲ ਚੱਲ ਰਿਹਾ ਉਹ, ਕੀ ਬਣਦਾ। ਉਹ ਜਿਹੜੇ ਦੇਖੋ ਉੱਪਰੋਂ ਘੁੰਮ ਕੇ ਆ ਰਹੇ ਨੇ, ਓ ਮਾਈ ਗੋਡ। ਇੱਧਰ ਸਾਰੇ ਤੁਹਾਨੂੰ ਝੂਲੇ ਹੀ ਝੂਲੇ ਮਿਲਣਗੇ। ਇੱਧਰ ਜਿਵੇਂ ਕਿਸ਼ਤੀ ਲੱਗੀ ਹੋਈ ਆ ਤੇ ਬਹੁਤ ਸੋਹਣੀਆਂ ਸੋਹਣੀਆਂ ਤੁਹਾਨੂੰ ਉਰੇ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਆਹ ਵੀ ਦੇਖ ਲਓ, ਝੂਲਾ ਆ ਉੱਪਰ ਨੂੰ ਜਾਂਦਾ ਇਹ, ਉਹ ਗੋਲ ਆ, ਉਹ ਦੇਖੋ ਤੁਸੀਂ ਆ ਰਿਹਾ, ਓ ਮਾਈ ਗੋਡ, ਉਹ ਦੇਖੋ ਘੁੰਮ ਰਿਹਾ। ਲਓ ਜੀ, ਕਰੋ ਚੈੱਕ ਝੂਲੇ ਜਿਹੜੇ ਦੁਬਈ ਦੇ ਵਿੱਚ ਝੂਲੇ, ਓ ਮਾਈ ਗੋਡ, ਚਿੰਗ ਚਿੰਗਿਆੜਾ ਪੈ ਰਿਹਾ। ਕਰੋ ਚੈੱਕ, ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਨੂੰ ਫੋਲੋ ਕਰ ਲਓ। ਦੁਬਈ ਦੇ ਵਿੱਚ ਆਪਾਂ ਪਹੁੰਚੇ ਹੋਏ ਸੀ, ਬਹੁਤ ਸੋਹਣੇ ਸੋਹਣੇ ਉਰੇ ਝੂਲੇ ਨੇ ਬਹੁਤ। ਓ ਮਾਈ ਗੋਡ, ਓ ਮਾਈ ਗੋਡ, ਕਰੋ ਚੈੱਕ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਾਂ ਨੂੰ ਫੋਲੋ ਕਰ ਲਓ। ਤੇ ਅਨੇਕਾਂ ਉਰੇ ਝੂਲੇ ਝੁਲਾਏ ਜਾਂਦੇ ਨੇ। ਆ ਹੋ ਹੋ, ਤੇ ਆਹ ਛੋਟੇ ਝੂਲੇ ਨੇ ਬੱਚਿਆਂ ਵਾਸਤੇ, ਦੇਖੋ ਛੋਟੇ ਬੇਬੀ ਜਿਵੇਂ ਉਹਨਾਂ ਨੂੰ ਜਮੀ ਸਲੋ ਸਲੋ ਇਹ ਝੂਲਾ ਚੱਲ ਰਿਹਾ।
ਆਹ ਵੀ ਆਈਟਮਾਂ ਦੇਖੋ, ਇਹ ਵੀ ਨਵੀਂ ਜਿਹੀ ਆਈਟਮ ਆ, ਕਰੋ ਚੈੱਕ। ਪਾਣੀ ਦੇ ਵਿੱਚ ਆ ਛੱਡ ਰੱਖੇ ਨੇ, ਉਧਰੋਂ ਪਾਣੀ ਚਲਾਇਆ ਪਿਆ, ਮਤਲਬ ਗੋਲ ਟੱਬ ਦੇ ਵਿੱਚ ਜਿਵੇਂ ਚੂਚੇ ਹੁੰਦੇ ਨੇ ਛੋਟੇ ਛੋਟੇ, ਉਸ ਤਰ੍ਹਾਂ ਦੀਆਂ ਉਰੇ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਪਾਣੀ ਚੱਲ ਰਿਹਾ, ਪਾਣੀ ਘੁੰਮਣ ਲੱਗ ਜੂਗਾ ਮੰਨ ਲਓ। ਤੇ ਇਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਮੰਨ ਲਓ ਛੱਡਤੇ, ਜਿਵੇਂ ਪਲਾਸਟਿਕ ਦੀ ਆਈਟਮ ਆ। 2 ਰੁਪਏ ਦਾ ਇੱਧਰਲਾ।
40 for ducks.
ਲਓ ਜੀ, ਕਰੋ ਚੈੱਕ। ਦੁਬਈ ਦੇ ਵਿੱਚ ਆਪਾਂ ਪਹੁੰਚੇ ਹੋਏ ਸੀ ਤੇ ਮੈਂ ਕਹਿੰਦਾ ਉਰੇ ਬਹੁਤ, ਹਾਂ, ਹਰੇਕ ਤਰ੍ਹਾਂ ਦੀ ਕੰਟਰੀ ਦੇ ਹਰੇਕ ਤਰ੍ਹਾਂ ਦਾ ਉਰੇ ਮਤਲਬ ਸਿਸਟਮ ਲੱਗਿਆ ਹੋਇਆ।
ਲਓ ਜੀ ਦੋਸਤੋ, ਇਹ ਘੁੰਮਣ ਵਾਸਤੇ ਬਹੁਤ ਸੋਹਣੀ ਜਗ੍ਹਾ ਆ। ਵੱਖੋ ਵੱਖਰੇ ਕੰਟਰੀਆਂ ਦੀਆਂ ਮਤਲਬ ਉਰੇ ਸਟਾਲਾਂ ਲੱਗੀਆਂ ਹੋਈਆਂ ਨੇ। ਇੱਕ ਤਰ੍ਹਾਂ ਦਾ ਹਰੇਕ ਕੰਟਰੀ ਦਾ ਆਪਦਾ ਆਪਦਾ ਸਮਾਨ ਉਰੇ ਮਤਲਬ ਲਾਇਆ ਹੋਇਆ, ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਹਾਡੇ ਲਈ ਟਾਈਮ ਖੁੱਲ੍ਹਾ ਹੋਣਾ ਚਾਹੀਦਾ। 4:30 ਵਜੇ ਤੋਂ ਲੈ ਕੇ ਰਾਤ ਦੇ 12-1 ਵਜੇ ਤੱਕ ਇਹ ਫੰਕਸ਼ਨ ਚੱਲਦਾ ਉਰੇ। ਜਦੋਂ ਵੀ ਤੁਸੀਂ ਦੁਬਈ ਦੇ ਵਿੱਚ ਆਉਂਗੇ ਤਾਂ ਆਪਦਾ ਟਾਈਮ ਕੱਢ ਕੇ ਆਇਓ ਤੇ ਫੋਨ ਦੀ ਮੈਮਰੀ ਤੁਹਾਨੂੰ ਚਾਹੀਦੀ ਆ ਵੱਧ, ਤੇ ਫੋਟੋਆਂ ਖਿੱਚ ਖਿੱਚ ਤੁਸੀਂ ਹੋ ਜਾਓਗੇ ਕਮਲੇ ਦੋਸਤੋ। ਬਾਕੀ ਬਹੁਤ ਜ਼ਿਆਦਾ ਉਰੇ ਹੋਰ ਵੀ ਚੀਜ਼ਾਂ ਦੇਖਣ ਨੂੰ ਸੀ ਅੰਦਰ, ਜਿਹੜੀਆਂ ਸਾਡੇ ਤੋਂ ਦੇਖੀਆਂ ਨਹੀਂ ਗਈਆਂ। ਜਦੋਂ ਵੀ ਤੁਸੀਂ ਆਓ ਤਾਂ ਉਰੇ ਜ਼ਰੂਰ ਆ ਕੇ ਜਾਇਓ, ਦੁਬਈ ਦੇ ਵਿੱਚ ਆਉਂਗੇ ਦੋਸਤੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੀਂ ਨਵੀਂ ਵੀਡੀਓ ਦੇਖਣ ਵਾਸਤੇ। Thank you ਜੀ।